ਸਾਡਾ ਘਰ, ਤੂੰ ਕੌਣ ਹੁੰਦੀ ਆ?
ਪਹਿਲ ਮੈਂ ਕੀਤੀ ਆ, ਠੀਕ ਹੈ ਨਾ?
ਕਾਹਦੀ ਪਹਿਲ ਕੀਤੀ ਤੂੰ?
ਪਹਿਲ ਮੈਂ ਕੀਤੀ ਆ ਆਪਣੀ ਭੈਣ ਦੀ।
ਤੈਨੂੰ ਕੀ ਪਤਾ ਮੈਂ ਕਦੋਂ ਦੀਆਂ ਸਕੀਮਾਂ ਲੜਾ ਕੇ ਬੈਠੀ ਸੀ ਆਪਣੇ ਘਰ ਵਿੱਚ।
ਐਵੇਂ ਲੜਾ ਕੇ ਬੈਠੀ ਸੀ।
ਆਹੋ, ਤੂੰ ਨਾ ਆ ਪਹਿਲਾਂ ਹੱਥ ਖੋਲ ਕੇ ਤੁਰੀ ਫਿਰਨ ਡਈ ਸੀ ਤੇ ਹੁਣ ਬੰਨ ਕੇ ਬਹਿ ਗਈ ਆ।
ਵੱਡੀ ਤੂੰ ਚਾਦਰ ਆਈ ਤੂੰ ਤਾਂ ਮੇਰੀ ਗੱਲ ਅੱਛਾ, ਜੇ ਕਿਸੇ ਦੇ ਤਕਲੀਫ ਹੁੰਦੀ ਤੇ ਫੇਰ ਹੀ ਬੰਨੀ ਆ, ਕਿਸੇ ਨੂੰ ਪੀੜ ਹੋਈ ਹੋਊਗੀ।
ਪੀੜ ਹੋਈ ਆ, ਮੈਂ ਦੂਜੀ ਵੀ ਤੋੜ ਦੇਣੀ ਤੇਰੀ ਬਾਂਹ ਹੁਣ।
ਦੂਜੀ ਤੋੜ ਦੇਣੀ, ਮੈਂ ਤੇਰੀ ਬਚਾ ਕੇ ਰੱਖੂੰਗੀ, ਹਨਾ?
ਆਹੋ, ਦੇਖਦੇ ਕਿੱਥੇ ਟੁੱਟਦੀ ਫਿਰ।
ਤੇਰਾ ਮੈਂ ਬਚਾਅ ਕਰਦੀ ਫਿਰ।
ਆਹੋ, ਨਾਲੇ ਤੇ ਤੂੰ ਮੇਰੀ ਗੱਲ ਸੁਣ, ਮੈਂ ਇੱਥੋਂ ਭਜਾਉਣੀ ਤੇਰੀ ਭੈਣ, ਫੇਰ ਨਾ ਕਹੀਂ ਮੈਨੂੰ।
ਤੈਨੂੰ ਸਿੱਧਾ ਵੇਖੀ, ਸਿੱਧਾ ਮੈਂ ਕਿੱਦਾਂ ਭਜਾਉਂਗੀ ਐ?
ਆਹੋ।
ਕਿੱਦਾਂ ਭਜਾਉਂਗੀ? ਭੈਣ ਇੱਥੇ ਰਹਿਣੀ, ਜੋ ਮਰਜ਼ੀ ਕਰ ਲੈ, ਤੈਨੂੰ ਦੱਸਾਂ।
ਅੱਛਾ।
ਠੀਕ ਹੈ ਨਾ? ਮੇਰੀ ਭੈਣ ਇੱਥੇ ਰਹਿਣੀ।
ਚੱਲ ਕੋਈ ਗੱਲ ਨਹੀਂ, ਇਹ ਤਾਂ ਟਾਈਮ ਦੱਸੂਗਾ ਕਿਹਦੀ ਵਸਦੀ ਕਿਹਦੀ ਨਹੀਂ ਵਸਦੀ।
ਇਹ ਵੇਖ ਲਾਂਗੇ ਫਿਰ।
ਆਹੋ, ਹੁਣ ਅੱਗੇ ਤੇ ਮੈਂ ਨਹੀਂ ਨਹੀਂ, ਤੂੰ ਰਾਣੀ ਨੂੰ ਵੱਸ ਚ ਕਰ ਲੂੰਗੀ ਤਾਂ ਤੇਰਾ ਕੀ ਇਰਾਦਾ ਵਾ ਕਿ ਉਹ ਉੱਥੇ ਵਿਆਹੀ ਜਾਊਗੀ?
ਤੂੰ ਜਾ, ਤੇਰੀ ਅੱਗੇ ਬੜੀ ਮੇਰੇ ਨਾਲ ਬਣਦੀ, ਹੁਣ ਤੇ ਤੂੰ ਰਾਣੀ ਆਪਣੇ ਪਿੰਡ ਜਾਊ ਤੇ ਮੇਰੀ ਭੈਣ ਇੱਥੇ ਆਊਗੀ। ਇਹ ਤੂੰ ਯਾਦ ਕਰ ਰੱਖੇਂਗੀ।
ਕੋਈ ਨੀ, ਤੇਰੀ ਭੈਣ ਵੀ ਆਪਣੇ ਪਿੰਡ ਜਾਊਗੀ ਤੇ ਰਾਣੀ ਵੀ ਆਪਦੇ ਘਰ ਜਾਊਗੀ, ਇੱਥੇ ਮੇਰੀ ਭੈਣ ਰਹੂਗੀ ਹੁਣ।
ਮੇਰੀ ਭੈਣ ਨੇ ਤੇ ਇੱਥੇ ਰਹਿਣਾ, ਤੇਰੀ ਭੈਣ ਨੀ ਇੱਥੇ ਰਹਿੰਦੀ।
ਮੈਂ ਉਹ ਘਰ ਪੱਕਾ ਕੀਤਾ ਆਪਣੀ ਭੈਣ ਵਾਸਤੇ।
ਤੇ ਕੀ ਕੀਤਾ ਤੂੰ?
ਤੂੰ ਐਵੇਂ ਨਾ ਸੋਚਾ ਸੋਚੀ ਜਾ।
ਐਵੇਂ ਨਾ ਸੋਚ, ਉਹ ਤੇਰੀ ਨੀਤ ਦਾ ਤੇ ਸਾਨੂੰ ਪਹਿਲਾਂ ਪਤਾ ਸੀ। ਤੂੰ ਤਾਂ ਜਿੱਥੇ ਮੈਂ ਪੈਰ ਰੱਖਦੀ ਉੱਥੇ ਪੈਰ ਰੱਖਦੀ।
ਤੇ ਮੇਰੀ ਨੀਤ ਨੂੰ ਕੀ ਹੋਇਆ?
ਮੇਰੀਆਂ ਪੈੜਾਂ ਤੇ ਤੇ ਤੂੰ ਤਾਂ ਮੇਰੀਆਂ ਪੈੜਾਂ ਤੇ ਤੇ ਤੂੰ ਤੁਰਦੀ ਐ।
ਨੀਤਾਂ ਤਾਂ ਤੇਰੀਆਂ ਮਾੜੀਆਂ, ਦਿਓਰ ਤੇ ਉਹ ਮੇਰਾ। ਨਹੀਂ, ਦਿਓਰ ਤੇ ਉਹ ਮੇਰਾ ਆ ਤੇ ਤੂੰ ਐਵੇਂ ਪ੍ਰਧਾਨ ਬਣੀ ਫਿਰਦੀ ਸਾਡੇ ਘਰ ਵਿੱਚ।
ਰੋਟੀ ਤੇ ਤੇਰੇ ਕੋਲ ਪਕਾ ਕੇ ਨੀ ਦਿੱਤੀ ਜਾਂਦੀ, ਦਿਓ ਜਿਹੜਾ ਕਿੱਥੇ ਦੇਣੀ ਤੂੰ?
ਕੌਣ ਜਾਂਦੀ? ਉਹ ਤੇ ਰਾਣੀ ਦੀ ਮਰਜ਼ੀ ਆ ਵੀ ਉਹਨੇ ਪਕਾਉਣ ਦੇਣੀ ਕਿ ਨਹੀਂ ਪਕਾਉਣ ਦੇਣੀ।
ਰਾਣੀ ਦੀ ਮਰਜ਼ੀ ਆ। ਆ ਸਾਰੀਆਂ ਗੱਲਾਂ ਤੇ ਤੂੰ ਮੇਰੇ ਨਾਲ ਖੋਲਦੀ ਰਹੀ ਦਿਲ ਦੇ ਭੇਦ, ਹਲੇ ਵੀ ਤੂੰ ਕਰੀ ਜਾਣ ਡਈ ਗੱਲਾਂ।
ਤੇ ਤੂੰ ਨੀ ਖੋਲੇ, ਤੂੰ ਨੀ ਖੋਲੇ। ਹੁਣ ਮੈਂ ਰਾਣੀ ਨੂੰ ਦੱਸੂ ਨਾ ਤੇਰੀ ਸੱਚਾਈ ਵੀ ਕਿੱਡੀ ਕੁ ਤੂੰ ਚੰਗੀ ਆ।
ਕੀ ਦੱਸੇਂਗੀ ਤੂੰ? ਮੈਨੂੰ ਪਤਾ ਰਾਣੀ ਨੂੰ ਮੈਂ ਬੜੀ ਚੰਗੀ ਆ, ਰਾਣੀ ਨੂੰ ਸਭ ਪਤਾ ਮੇਰੀਆਂ ਗੱਲਾਂ ਦਾ, ਠੀਕ ਹੈ ਨਾ?
ਅੱਛਾ, ਕੋਈ ਗੱਲ ਨੀ, ਕੋਈ ਗੱਲ ਨੀ, ਦੇਖ ਲਾਂਗੇ ਕੌਣ ਵਸਦੀ ਕੌਣ ਨਹੀਂ ਵਸਦੀ।
ਉਹ ਤੇਰੇ ਜਿੰਨੀਆਂ ਚੁਗਲੀਆਂ ਰਾਣੀ ਆਪਣੀ ਨਨਾਣ ਦੀਆਂ ਚੁਗਲੀਆਂ ਮੇਰੇ ਕੋਲ ਕਰਦੀ ਰਹੀ ਹੈ, ਤੂੰ ਘੱਟ ਨਹੀਂ ਕਿਸੇ ਦੇ ਨਾਲੋਂ ਵੀ।
ਅੱਛਾ, ਕੋਈ ਗੱਲ ਨੀ, ਵੇਖ ਲਾਂਗੇ ਫਿਰ ਕੌਣ ਵਸਦੀ ਆ।
ਆਹੋ, ਵੇਖ ਲਾਂਗੇ ਅਸੀਂ ਕੌਣ ਵਾ।
ਜਾ ਜਾ, ਆਪਣੇ ਘਰ ਜਾ ਤੂੰ।
ਆ ਤੂੰ ਵੀ ਜਾ ਆਪਣੇ ਕੰਮ ਤੇ, ਉਹ ਤੂੰ ਵੀ ਜਾ।
ਹਾਂ, ਤੇ ਨਾਲੇ ਉਹਨੂੰ ਜਿਹਨੂੰ ਬਿਠਾਇਆ ਨਾ ਉਹਨੂੰ ਤੋਰ, ਉਹਨੂੰ ਤੋਰ ਦੇ, ਏਦਾਂ ਲਿਆ ਕੇ ਬਿਠਾਉਣ ਦਾ ਕੋਈ ਫਾਇਦਾ ਨਹੀਂ ਉਹ।
ਅਸੀਂ ਤੋਰ ਦਾਂਗੇ, ਠੀਕ ਹੈ ਨਾ? ਇੱਥੇ ਵਸਾਉਣੀ ਮੈਂ, ਇਹ ਗੱਲ ਯਾਦ।
ਅੱਛਾ, ਕੋਈ ਗੱਲ ਨੀ, ਵੇਖਾਂਗੇ ਕੌਣ ਵਸਦੀ ਆ।
ਹਾਂ, ਵੇਖਾਂਗੀ ਮੈਂ।
ਵੱਡੀ ਪ੍ਰਧਾਨ।
ਤੂੰ ਵੱਡੀ ਆਈ, ਜਾ ਤੇ ਚੱਲ ਜਲਦੀ ਬਣ ਇੱਥੋਂ।
ਤੇ ਮੈਂ ਤੇ ਆਪਣੇ ਕੰਮ ਤੇ ਹੀ ਚੱਲੀ ਆ, ਤੂੰ ਸਾਡੇ ਖੇਤ ਵਿੱਚ ਕੀ ਕਰਨ ਆਈ ਆ?
ਖੇਤ ਤੇਰੇ ਨੀ ਆ, ਖੇਤ ਸਾਂਝੇ ਆ, ਠੀਕ ਹੈ ਨਾ? ਜਦੋਂ ਤਾਈ ਜਿੰਦਾ ਸੀ ਨਾ, ਉਦੋਂ ਸਾਰੇ ਇੱਥੇ ਘੁੰਮਦੇ ਹੁੰਦੇ ਸੀ, ਬਹੁਤੀ ਚਾਤਰ ਨਾ ਬਣਿਆ ਕਰ, ਤੈਨੂੰ ਦੱਸਾਂ ਈ।
ਤੇ ਤਾਈ ਨੂੰ ਲੈ ਆ ਫਿਰ ਜਿੱਥੋਂ ਲਿਆਉਣਾ ਹੁਣ।
ਲੈ ਆ ਤਾਈ ਨੂੰ, ਆ ਗਈ ਐ।
ਸੁਣਾਉਂਦੀ ਸਾਰਾ ਤੇ ਤੂੰ
ਆਈਆਂ ਮਗਰੋਂ ਜੇ ਤੇ ਪਹਿਲਾਂ ਆਣ ਕੇ ਪ੍ਰਧਾਨ ਬਣ ਜਾਂਦੀਆਂ ਨੇ।
ਤੇ ਤੂੰ ਵੀ ਤਾਂ ਮਗਰੋਂ ਹੀ ਆਈ, ਤੂੰ ਤੇ ਪਹਿਲਾਂ ਦੀ ਆ ਕੇ ਬੈਠੀ ਆ ਇੱਥੇ।
ਉਹ ਤੇਰੀ ਪੈਲੀ ਐ, ਤੂੰ ਪਿੱਛੋਂ ਲੈ ਕੇ ਆਈ ਪੈਲੀ।
ਤੇ ਤੂੰ ਕਿਹੜਾ ਪਿੱਛੋਂ ਲਿਆਈ ਆ?
ਤੂੰ ਪਿੱਛੋਂ ਲਿਆਈ ਐ। ਤੇਰੇ ਨਾਲ ਲੱਗੀਆਂ ਨਾ ਪੈਲੀਆਂ।
ਚੱਲ ਚੱਲ, ਤੂੰ ਨਾ ਚੜ ਬਹੁਤੀ ਤੂੰ।
ਉਹ ਤੂੰ ਵੀ ਨਾ ਚੜ, ਠੀਕ ਹੈ ਨਾ? ਮੈਂ ਵੇਖੀ ਤੈਨੂੰ ਨਿੰਬੂ ਅੱਜ ਤੋੜ ਕੇ ਵਿਖਾਊਂ। ਇਹ ਵੀ ਮੇਰਾ ਤੇਰੇ ਨਾਲ ਵਾਅਦਾ ਰਿਹਾ ਫਿਰ। ਮੈਂ ਕਿਹਾ ਤੇਰੇ ਨਾਲ ਵਾਅਦਾ ਰਿਹਾ।
ਮੈਂ ਕਿਹਾ ਤੇਰੀ ਬਾਹਰ।
ਤੂੰ ਮੈਂ ਤੇਰੀ ਮੈਂ ਤੇ ਤੈਨੂੰ ਮੈਂ ਤੇਰੇ ਸਾਹਮਣੇ ਅਮਰੂਦ ਨਾ ਤੋੜਿਆ ਨਾ ਨਿੰਬੂ ਤੇ ਮੈਨੂੰ ਜਰਦੀ ਧੀ ਨਾ ਆਖੀ।
ਅੱਛਾ, ਚੱਲ ਵੇਖ ਲਾਂਗੇ, ਵੇਖ ਲਾਂਗੇ।
ਹਾਂ, ਚੱਲ ਮੈਂ ਜਾਨੀ ਤੋੜਨ। ਵੱਡੀ ਚਾਦਰ।
ਹੱਥ ਲਾਈ ਤੂੰ ਨਿੰਬੂ ਨੂੰ, ਅੱਜ ਤੇਰੀ ਮੈਂ ਦੂਜੀ ਬਾਂਹ ਵੀ ਤੋੜ ਕੇ ਸੁੱਟ ਦੇਣੀ ਆ, ਜਿਹੜੀ ਪਹਿਲੀ ਤੜਵਾਈ ਨਾ, ਅੱਜ ਤੇਰੀ ਦੂਜੀ ਟੁੱਟਦੀ ਕਿੱਦਾਂ।
ਛੱਡ ਮੈਨੂੰ।
ਵੱਡੀ ਫਿਰਦੀ ਆ। ਹਿੱਲਿਆ ਤੇ ਤੋਂ ਜਾਂਦਾ ਨਹੀਂ ਆ, ਗੱਲਾਂ ਕਰਦੀ ਤੂੰ ਸਾਹ ਨਹੀਂ ਲੈਂਦੀ ਆ। ਇਹਨੂੰ ਵੀ ਕਰਵਾ ਲਈ, ਇਹਨੂੰ ਵੀ ਜੋੜ ਪਵਾਈ ਅੱਜ।
ਛੱਡ ਛੱਡ ਛੱਡ।
ਅੱਛਾ, ਇਹਨੂੰ ਵੀ ਜੋੜ ਪਵਾਈ। ਚੱਲ ਦਫਾ ਹੋ ਇੱਥੋਂ।
ਚੱਲ ਕਿਉਂ ਜਾਵਾਂ? ਤੇਰੀ ਪੈਲੀ ਆ, ਤੂੰ ਲੈ ਕੇ ਆਈ ਪਿੱਛੋਂ?
ਆਹੋ ਮੇਰੀ ਆ। ਹਾਂ ਮੇਰੀ।
ਕਿਹੜੀ ਲੈਂਦੀ ਤੂੰ ਪਿੱਛੋਂ? ਕਿਹੜੀ ਕਿਹੜੀ ਨਾਲ ਲਵਾਈ ਤੇਰੇ?
ਤੇ ਤੇਰੇ ਨਾਂ ਆ?
ਇਹ ਤੇ ਨਾ ਜੋਬਨ ਦੇ ਤੇ ਮੰਨੇ ਦੇ ਨਾ ਪੈਲੀਆਂ ਬੋਲਦੀ, ਸਿੱਧੀ ਗੱਲ ਤੈਨੂੰ ਦੱਸਾਂ।
ਅੱਛਾ, ਤੇ ਮੇਰੇ ਘਰ ਵਾਲੇ ਦਾ ਨਾਂ ਵਿੱਚ ਹੈ ਹੀ ਨਹੀਂ ਆ।
ਤੇਰੇ ਘਰ ਵਾਲੇ ਨੇ ਜਦੋਂ ਆਊਗਾ ਵੇਖੀ ਜਾਊ। ਹਲੇ ਤੇ ਤੂੰ ਕੱਲੀ ਪ੍ਰਧਾਨ ਬਣੀ ਫਿਰਦੀ ਏ ਨਾ।
ਮੈਂ ਕੱਲੀ ਬਾਤ ਆ।
ਕੱਲੀ ਬਹੁਤ ਆ ਤੂੰ।
ਚੱਲ ਚੱਲ, ਆਪਣਾ ਕੰਮ ਕਰ ਜਾ ਕੇ।
ਤੂੰ ਵੀ ਕਰ ਜਾ ਜਾ ਕੇ ਬੁਟੀਕ ਤੇ ਕੰਮ, ਦਿਹਾੜੀ ਕਰ ਜਾ।
ਜਾ ਕੇ ਰਾਣੀ ਤੋਂ ਲਈ ਨਾਲੇ। ਮੈਂ ਤੇ ਫੇਰ ਵੀ ਕਰ ਲੈਨੀ ਕੁਛ, ਤੇਰੇ ਤੋਂ ਉਹ ਵੀ ਨਹੀਂ ਪੱਲੇ ਹੈਗਾ।
ਉਹ ਹਾਈ ਸਭ ਕੁਝ ਕਰਨ ਦੇ ਮਾਲਕ ਦੇਈ ਜਾਣ ਡਿਆ, ਫਿਰ ਵੀ ਜੇ ਅਸੀਂ ਕਰਦੇ ਵੀ।
ਕੋਈ ਨੀ, ਮਾਲਕ ਸਾਰਿਆਂ ਨੂੰ ਦਿੰਦਾ ਹੁੰਦਾ।
ਹਾਂ, ਮਾਲਕ ਦੇਣ ਡਿਆ ਮੈਨੂੰ, ਸਭ ਕੁਝ ਦੇਣ ਡਿਆ ਮਾਲਕ। ਤੇਰੇ ਵਰਗੀ ਚਾਤਰਾਂ ਨੂੰ ਤੇ ਸਾਡੇ ਚਾਤਰੀਆਂ ਕਰਨੀਆਂ ਨਹੀਂ ਆਉਂਦੀਆਂ ਤੇਰੇ ਵਰਗੀ। ਜਾ ਜਾ, ਬੋਲਣਾ ਹੀ ਆਉਂਦਾ ਬਸ ਤੈਨੂੰ ਤਾਂ। ਜਾ ਪਰੇ ਜਾ ਕੇ ਕਿਤੇ ਕੰਮ ਕਰ ਆਪਦਾ।
ਹਾਏ ਹਾਏ, ਅੱਜ ਮਨਜੋਤ ਵੀ ਨਹੀਂ ਘਰ ਦਿਖਣ ਡਈ ਤੇ ਜੀ ਨਹੀਂ ਲੱਗਣ ਡਿਆ। ਦੀਦੀ ਵੀ ਚਲ ਗਈ ਆ। ਰਾਣੀ ਦੀਦੀ ਵੱਲ ਨਾ ਜਾਵਾਂ, ਪਰ ਇਹ ਤੇ ਮੇਰੇ ਨਾਲ ਗੱਲਾਂ ਹੀ ਨਹੀਂ ਕਰਦੀ ਤੇ ਜਾਵੇ ਬੰਦਾ ਕੀ। ਆਈਡੀਆ, ਕੁਛ ਨਾ ਕੁਛ ਲੈ ਕੇ ਨਾ ਫੇਰ ਜਾਨੀ ਆ, ਫੇਰ ਤੇ ਆਪੇ ਗੱਲਾਂ ਬਾਤਾਂ ਕਰੂਗੀ ਨਾ। ਚੱਲ ਜਿਹੜਾ ਘੰਟਾ ਕੁ ਬਹਿ ਕੇ ਆਉਂਦੀ ਲਾਗੇ ਇਹਦੇ। ਧਨੀਆ ਨਾ ਲੈ ਜਾ, ਦੀਦੀ ਨੇ ਸਹੇਲੀ ਨੇ ਲਿਆ ਕੇ ਦਿੱਤਾ ਵਾ। ਰਹਿਣ ਦੇ ਪਰਾਂ, ਐਵੇਂ ਦੀਦੀ ਝਿੜਕਾਂ ਮਾਰੂਗੀ, ਤੂੰ ਤਾਂ ਮੇਰਾ ਧਨੀਆ ਹੀ ਦੇ ਆਈ ਉੱਧਰ, ਆਪੇ ਦੇ ਲੂਗੀ। ਏਦਾਂ ਕਰਦੀ ਆ, ਆਹ ਚੌਲ ਤੇ ਹੁਣ ਵਾਧੂ ਹੀ ਆ, ਨਾ ਮੈਂ ਖਾਣੇ ਆ ਤੇ ਨਾ ਦੀਦੀ ਨੇ ਖਾਣੇ ਆ। ਇਹ ਦੇ ਆਉਣੀ ਰਾਣੀ ਦੀਦੀ ਨੂੰ। ਚੱਲ ਕਹਿੰਦੇ ਕਿਸੇ ਦੇ ਮੂੰਹ 'ਚ ਪੈਣਗੇ। ਰਾਣੀ ਦੀਦੀ, ਆ ਨਾ ਪਿੰਦਰ ਦੀਦੀ ਨੇ ਚੌਲ ਬਣਾਏ ਸੀਗੇ ਤੇ ਕਹਿਣ ਡਈ ਸੀ ਵੀ ਬਾਕੀ ਰਾਣੀ ਨੂੰ ਦੇ ਆਵੀਂ।
ਹਾਂਜੀ। ਨਹੀਂ, ਮੈਂ ਨਹੀਂ ਚੌਲ ਖਾਂਦੀ।
ਨਹੀਂ, ਦੀਦੀ ਤੇ ਕਹਿਣ ਡਈ ਸੀ ਬੜੇ ਸਵਾਦ ਨਾਲ ਖਾਂਦੀ, ਮਟਰ ਮੁਟਰ ਪਾ ਕੇ ਬਣਾਏ ਸੀਗੇ।
ਨਹੀਂ, ਮੈਂ ਨਹੀਂ ਖਾਣੇ, ਲੈ ਜਾ ਚੌਲ ਤੂੰ, ਮੈਂ ਨਹੀਂ ਖਾਂਦੀ ਚੌਲ।
ਮੈਂ ਕਿਹਾ ਰੱਖ ਲੈਂਦੇ, ਚੱਲ ਮਨਜੋਤ ਖਾ ਲੈਂਦੇ ਫਿਰ।
ਮੈਂ ਨਹੀਂ, ਮਨਜੋਤ ਨੇ ਨਹੀਂ ਖਾਣੇ, ਹੁਣ ਬਏ ਥੋੜੀ ਖਾਣੇ ਉਹਨ ਚੌਲ।
ਨਹੀਂ ਦੀਦੀ, ਪਏ ਤਾਂ ਨਹੀਂ ਆ ਹਜੇ ਤੇ 2 ਕੁ ਘੰਟੇ ਹੀ ਹੋਏ ਬਣਾਇਆ ਨੂੰ।
ਨਹੀਂ, ਕੋਈ ਨਹੀਂ, ਮਨਜੋਤ ਅੰਮ੍ਰਿਤਸਰ ਗਿਆ ਆ, ਉਹਨੂੰ ਉੱਥੋਂ ਖਾਵਣੀ ਆ, ਨਾਲੇ ਮੈਂ ਰੋਟੀ ਬਣਾਈ ਆ, ਜੇ ਉਹਨੂੰ ਖਾਣੀ ਹੋਏਗੀ ਘਰ ਆ ਕੇ ਖਾ ਲੇਗਾ। ਤੇ ਨਾਲੇ ਮੇਰੀ ਗੱਲ ਸੁਣ, ਉਹਨੂੰ ਮਨਜੋਤ ਮਨਜੋਤ ਨਾ ਕਰਦੀ ਰਿਹਾ ਕਰ, ਕੋਈ ਵੀਰ ਭਾਜੀ ਕਿਹਾ ਕਰ ਉਹਨੂੰ, ਠੀਕ ਹੈ?
ਅੱਛਾ, ਠੀਕ ਹੈ।
ਆਹੋ, ਲੈ ਜਾ, ਮੈਂ ਨਹੀਂ ਖਾਣੇ।
ਆਈ ਆ ਚੌਲ ਲੈ ਕੇ ਕਿ ਮੈਂ ਜਾਨੀ ਆ। ਮੈਂ ਵੀ ਨੀ ਮੂੰਹ ਲਾਇਆ, ਲੈ ਜਾ ਮੈਂ ਕਿਹਾ ਚੌਲ। ਕਿੱਡੀ ਆ ਪਿੰਦਰ ਦੀਦੀ ਨੇ ਕਿਹਾ ਚੌਲ ਦੇ ਆਈ, 2 ਘੰਟੇ ਹੋ ਗਏ ਬਣਾ ਕੇ ਰੱਖਿਆ ਨੂੰ ਤੇ ਹੁਣ ਮੇਰੇ ਵੱਲ ਆਈ ਆ ਕਿ ਚੌਲ ਲੈ ਲਾ। ਲੱਗੀ ਸਾਂਝਾਂ ਪਾਉਣ ਮੇਰੇ ਨਾਲ। ਮੈਂ ਤੇ ਕਦੇ ਵੀ ਨੀ ਇਹਦੇ ਨਾਲ ਸਾਂਝਾਂ ਪਾਉਂਦੀ, ਮੈਨੂੰ ਨੀ ਚੰਗੀ ਲੱਗਦੀ ਏ। ਮੈਂ ਵੀ ਚੰਗਾ ਹੋਇਆ ਉਦੋਂ ਹੀ ਭਜਾਤੀ, ਮੈਂ ਵੀ ਨੀ ਬਿਠਾਈ ਕਿ ਆ ਜਾ ਬਹਿ ਜਾ। ਚੰਗਾ ਹੋਇਆ ਭਜਾਤੀ ਮੈਂ।
ਲੈ ਦੱਸ, ਚੌਲ ਲੈ ਕੇ ਤੇ ਬੜੇ ਮਾਣ ਨਾਲ ਗਈ ਸੀਗੀ, ਚੱਲ ਚੌਲਾਂ ਦੇ ਬਹਾਨੇ ਹੀ 5-7 ਮਿੰਟ ਉੱਥੇ ਬਹਿ ਆਉਂਗੀ। ਉਹਨੇ ਤੇ ਮੈਨੂੰ ਮੁੜਦੇ ਪੈਰੀ ਭੇਜਤਾ ਵਾ। ਹੁਣ ਕੀ ਕਰਾਂ ਇਹਨਾਂ ਚੌਲਾਂ ਦਾ? ਚੱਲ ਰੱਖ ਛੱਡਦੀ ਆ ਇੱਥੇ ਕਿ ਕੀ ਕਰਨਾ।
ਹਾਏ।
ਦੀਦੀ, ਇੱਥੇ ਬਹੁਤ ਆਣ ਕੇ ਥੱਲੇ ਬੈ।
ਨੀ ਨਹੀਂ ਨਹੀਂ, ਮੈਂ ਥੱਲੇ ਹੀ ਚੰਗੀ ਆ ਨੀ।
ਕੀ ਗੱਲ ਹੋਈ ਆ?
ਹਾਏ। ਹਾਏ।
ਕੀ ਹੋਇਆ?
ਨੀ ਭੈਣਾ, ਮੇਰਾ ਤੇ ਸਰੀਰ ਹੀ ਅੱਜ ਬੜਾ ਟੁੱਟਣ ਭੱਜਣ ਡਿਆ ਵਾ। ਇੱਕ ਤੇ ਮੇਰਾ ਹੱਥ ਪਹਿਲਾਂ ਨੀ ਪੈਂਦਾ, ਦੂਜਾ ਮੇਰੀ ਬਾਂਹ ਨੂੰ ਪਤਾ ਨੀ ਕੀ ਹੋ ਗਿਆ।
ਤੇ ਸੱਟ ਸੁੱਟ ਨੀ ਲਵਾ ਲਈ ਕਿਤੇ?
ਹਾਏ ਨੀ, ਮੇਰਾ ਤੇ ਸਾਰਾ ਸਰੀਰ ਹੀ ਟੁੱਟਣ ਡਿਆ ਈ। ਹਾਏ ਹਾਏ, ਨੀ ਜਾ, ਤੇ ਸਵਾਲ ਤੇ ਸਵਾਲ ਪੁੱਛੀ ਜਾਂਦੇ, ਜਾ ਨੀ ਮੈਨੂੰ ਪਾਣੀ ਦਾ ਘੁੱਟ ਲਿਆ ਦੇ, ਜਾ।
ਨਹੀਂ, ਘਰੋਂ ਤੂੰ ਚੰਗੀ ਭਲੀ ਗਈ ਆ।
ਹਾਏ। ਹਾਏ ਨੀ ਭੈਣਾ, ਜਾ, ਮੇਰੇ ਕੋਲ ਕੀ ਲੈਣਾ ਤੁਸੀਂ। ਹਾਏ, ਹੱਥ ਤੇ ਮੇਰਾ ਅੱਗੇ ਨੀ ਪੈਂਦਾ। ਹਾਏ ਹਾਏ ਹਾਏ। ਹਾਏ ਨੀ ਪਿੰਦਰੇ, ਤੇਰਾ ਥੇ ਹੋ ਜੇ। ਹਾਏ ਹਾਏ ਪਿੰਦਰੇ, ਹਾਏ ਨੀ ਬਲੱਛਣੀਏ, ਹਾਏ ਹਾਏ ਨੀ ਕਲੈਣੀ ਅੰਤਰੀ, ਨੀ ਕਿਤੇ ਮੇਰੇ ਸਨੇਸ ਹੋ ਕੇ ਚੰਬੜੀਆਂ ਇਹ ਤੇ ਰਾਣੀ। ਹਾਏ।
ਆਹ ਦੀਦੀ।
ਹਾਂ, ਹਾਏ।
ਪਿਆਲਦਾ ਨਹੀਂ ਤੇ?
ਨੀ ਨਹੀਂ, ਮੈਂ ਪੀ ਲੈਨੀ ਆ। ਹਾਏ ਹਾਏ ਨੀ ਵੜ ਲਾ, ਮੇਰੇ ਤੁਹਾਡੇ ਪੈਣਾ ਹੀ।
ਦੀਦੀ, ਨਿੰਬੂ ਨੀ ਲੈ ਕੇ ਆਈ?
ਨੀ ਪਰਾਂ ਲਾ ਅੱਗਾ ਨਿੰਬੂਆਂ ਨੂੰ, ਚੁੱਲ੍ਹੇ 'ਚ ਪੈਣ ਜਾ ਕੇ ਨਿੰਬੂ ਉਹਨਾਂ ਦੇ ਵੀ ਵਿੱਚੇ ਹੀ। ਜਾਂ ਅਮਰੂਦ ਕੱਟੇ ਆ ਨਾ, ਉੱਤੇ ਲੂਣ ਤੇ ਕਾਲੀ ਮਿਰਚ ਪਾ ਕੇ ਲੈ ਆ, ਉਹ ਖਾ ਲੈਨੇ ਆ।
ਨਹੀਂ, ਘਰੋਂ ਤਾਂ ਤੂੰ ਨਿੰਬੂ ਹੀ ਲੈਣ ਗਈ ਆ।
ਹਾਏ ਨੀ, ਸਵਾਲ ਤੇ ਸਵਾਲ, ਜਵਾਬ ਤੇ ਜਵਾਬ ਦਵਾਂ ਮੈਂ, ਤੂੰ ਸਵਾਲ ਤੇ ਸਵਾਲ ਕਰੀ ਜਾ। ਅੰਤਰਿਆਂ ਦੇ ਨਿੰਬੂ ਲੈਣ ਗਈ ਆ, ਤੈਨੂੰ ਪਤਾ ਹੈਗਾ ਜਿੱਦਾਂ ਦੇ ਹੈਗੇ ਆ ਉਹ।
ਤੇ ਗੱਲ ਕੀ ਹੋਈ ਆ? ਗੱਲ ਤੇ ਦੱਸ ਦੇ, ਆ ਬਾਂਹ ਹੀ ਘੁੱਟੀ ਜਾਨੀ ਆ।
ਬਾਂਹ ਘੁੱਟਣ ਨਾਲ ਤੇ ਕੀ ਕਰਾਂ, ਮੈਨੂੰ ਤਾਂ ਤੇਰੀ ਟੈਨਸ਼ਨ ਹੁੰਦੀ ਆ।
ਮੇਰੀ ਕਾਹਦੀ ਟੈਨਸ਼ਨ ਆ?
ਨੀ ਤੈਨੂੰ ਨੀ ਪਤਾ ਲੱਗਦਾ, ਪਿੰਦਰ ਆਪਣੀ ਭੈਣ ਦਾ ਰਿਸ਼ਤਾ ਕਰਾਉਣ ਨੀ ਮੰਨੇ ਨੂੰ, ਤੇ ਮੈਨੂੰ ਤਾਂ ਤੇਰੀ ਟੈਨਸ਼ਨ ਹੁੰਦੀ ਆ, ਉਹ ਕਹਿੰਦੀ ਤੇਰੀ ਭੈਣ ਮੈਂ ਵਸਣ ਨੀ ਦੇਣੀ।
ਤੇ ਮੈਨੂੰ ਤੇ ਇਹ ਲੱਗਣ ਡਿਆ ਵੀ ਤੂੰ ਸਰਵਿਸ ਵੀ ਆਪਣੀ ਉੱਥੋਂ ਹੀ ਕਰਾ ਕੇ ਆਈ ਆ।
ਤੁਹਾਨੂੰ ਕਿੱਦਾਂ ਪਤਾ ਲੱਗ ਗਿਆ ਮੈਂ ਸਰਵਿਸ ਕਰਾਉਣ ਚੱਲਿਆ ਟਰੈਕਟਰ ਦੀ?
ਅੱਗ ਲੱਗੇ ਤੇਰੀ ਸਰਵਿਸ ਨੂੰ, ਉਸੇ ਤੇਰੀ ਭਰਜਾਈ ਨੇ ਮੇਰੀ ਸਰਵਿਸ ਕਰਤੀ ਆ।
ਤੇਰੀ ਸਰਵਿਸ ਕਿੱਦਾਂ ਹੋ ਗਈ? ਮੈਂ ਟਰੈਕਟਰ ਦੀ ਸਰਵਿਸ ਕਰਾਉਣ ਚੱਲਿਆ ਏਜੰਸੀ ਦੇ।
ਭਾਈਆ ਗਈ ਸੀ ਨਿੰਬੂ ਲੈਣ ਤੇ ਅਗਲੀ ਨੇ ਨਿਚੋੜ ਕੇ ਘੱਲਿਆ ਈ।
ਕਿੰਨੇ ਗੱਲ ਤਾਂ ਇਹਨੂੰ ਚੁੜ ਕੇ?
ਤੇਰੀ ਭਰਜਾਈ ਪਿੰਦਰ ਨੇ, ਹੋਰ ਕਿਹਨੇ ਘੱਲਣਾ ਮੈਨੂੰ? ਇੱਕ ਹੱਥ ਤੇ ਮੇਰਾ ਅੱਗੇ ਨੀ ਪੈਂਦਾ।
ਤੂੰ ਕੀ ਲੈਣ ਗਈ ਉੱਧਰ?
ਹਾਏ ਹਾਏ, ਆਪਣੀ ਚੀਜ਼ ਲੈ ਜਾਂਦੀਆਂ ਸਾਡੇ ਬੂਟਿਆਂ ਨਾਲ ਤੋੜ ਕੇ, ਸਾਡੇ ਅਮਰੂਦ ਖਾ ਗਈਆਂ ਸਾਰੇ ਹੀ।
ਤੂੰ ਤਾਂ ਪਿਆਰ ਨਾਲ ਮੰਗੇ ਹੋਣੇ ਤੇ ਲੜ ਕੇ ਮੰਗੇ ਸੀ?
ਹਾਏ ਹਾਏ, ਮੈਂ ਲੜ ਕੇ ਕਿੱਥੋਂ, ਮੈਂ ਤੇ ਆਖਿਆ ਚੱਲ ਸਾਰੇ ਅੰਦਰ ਵੜ ਗਏ, ਮੈਂ ਤੋੜ ਲਿਆਉਣੀ, ਇੱਕ ਤੇ ਨਿੰਬੂ ਲਿਆਉਣਾ ਸੀ।
ਤੂੰ ਪੁੱਛ ਕੇ ਲੈ ਲੈਂਦੀ।
ਹਾਏ ਹਾਏ, ਪਹਿਲਾਂ ਮੈਂ ਉਹ ਕੋਹ ਵਾੜ ਤੇ ਜਾਂਦੀ ਉਹਨਾਂ ਨੂੰ ਪੁੱਛਣ ਵੀ ਨਿੰਬੂ ਦੇ ਦਿਓ ਮੈਨੂੰ, ਇੱਥੇ ਘਰ ਦੇ ਲਾਗੇ ਸੀ।
ਅੱਛਾ।
ਤੇ ਮੈਂ ਕਿਹਾ ਨਿੰਬੂ ਲੈਣ ਗਈ, ਅੱਗੋਂ ਬਲਾ ਜੀ ਉਹ ਆਉਣ ਡਈ ਐਕਟਿਵਾ ਤੇ ਆਪਣੀ ਬੁਟੀਕ ਤੇ ਚੱਲੀ।
ਅੱਛਾ, ਤੇ ਉਹਨੇ ਕੀ ਆਖਿਆ?
ਇਹ
ਉਹਨੇ ਅਮਰੂਦ ਖਵਾਲ ਦੇ ਕੱਟ ਕੇ ਇਹਨੂੰ।
ਤਾਂ ਹੀ ਬਾਹਰ ਟਿੱਡੀ ਆ, ਬਾਹਰ ਕੀ ਆ ਵਾ?
ਅਮਰੂਦਾਂ ਅਮਰੂਦਾਂ ਕਰਕੇ ਤੇ ਗਈ ਲੈਣ ਨਿੰਬੂ।
ਬਾਂਹ ਪੀੜ ਹੋਣ ਡਈ ਆ।
ਅੱਗੇ ਮੇਰੇ ਕੋਲ ਤੇਰਾ ਇੱਕ ਹੱਥ ਦਾ ਇਲਾਜ ਨਹੀਂ ਹੋਣਾ, ਤੂੰ ਮੋਢਾ ਵੀ ਤਰਾ ਲਿਆ ਵਾ।
ਮੋਢਾ ਟੁੱਟਾ ਨੀ ਆ, ਉਹਨੇ ਇੱਧਰ ਮਾਰੀਆਂ ਬੜੀਆਂ ਚਪੇੜਾਂ। ਫਿਰ ਮੈਂ ਕਿਹੜੀ ਘੱਟ ਆ, ਮੈਂ ਵੀ ਛੱਡੀਆਂ ਫਿਰ ਉਹਦੇ।
ਉਹ ਵਧੀਆ ਹੀ ਹੋਇਆ ਫਿਰ। ਉਹ ਸਭ ਤੋਂ ਸ਼ਰਤੀਆਂ ਹੀ ਹੋ।
ਹੋਰ।
ਤੇਰਾ ਹੱਥ ਪਹੁੰਚ ਗਿਆ?
ਲੈ ਹੋਰ ਮੇਰਾ ਹੱਥ ਪਹੁੰਚਦਾ ਨੀ ਆ।
ਇਹ ਵੀ ਕੰਮ ਕਰਨ ਤੇ ਬੜੀ ਸ਼ੇਰ ਨੇ ਆ। ਹੁਣ ਇਹ ਆਖਦਾ ਰੋਟੀ ਲੈ ਦੇ, ਉਸ ਵੇਲੇ ਮੌਤ ਪੈ ਜਾਣੀ ਆ।
ਮੇਰਾ ਸਰੀਰ ਵੇਖ ਬੰਦਿਆ, ਮੇਰਾ ਸਰੀਰ ਤੇ ਵੇਖ ਲਿਆ ਕਰ।
ਕੀ ਹੋਇਆ ਤੇਰੇ ਸਰੀਰ ਨਾਲ?
ਹੁਣ ਆਹ ਤੇ ਹੱਥ ਪਹਿਲਾਂ ਨੀ ਚੱਲਦਾ, ਰੋਟੀ ਮੇਰੇ ਕੋਲ ਵੇਲੀ ਨੀ।
ਆਹੋ।
ਜਾ ਸੰਦੀਪ, ਮੇਰੀ ਭੈਣ ਤੋਂ ਰੋਟੀ ਪਕਾ ਕੇ ਖਵਾ ਦੇ ਸਾਨੂੰ ਦੋਵਾਂ ਨੂੰ।
ਓਦਾਂ ਤੇ ਸਰੀਰ ਹੀ ਛੋਟਾ ਵਾ, ਜ਼ਬਾਨ ਤੇਰੀ ਏਡੀ ਓਦਾਂ।
ਇਹ ਕੰਮ ਨੂੰ ਤੇ ਬੜੀ ਸ਼ੇਰ।
ਤੁਹਾਡੀ ਤੇ ਬੜੀ ਸਾਰਿਆਂ ਦੀ ਘੱਟ ਆ ਹਨਾ।
ਹਾਂ।
ਇਹਨੇ ਵੀ ਕੁਝ ਕਿਹਾ ਹੀ ਹੋਣਾ ਜਾ ਕੇ।
ਜੇ ਤੁਹਾਨੂੰ ਵੱਜੀਆਂ ਹੋਣ ਨਾ ਫਿਰ ਪਤਾ ਲੱਗੇ ਤੁਹਾਨੂੰ ਕਿੱਦਾਂ ਖਾਈਦੀਆਂ ਤੇ ਕਿੱਦਾਂ ਮਾਰੀਦੀਆਂ ਅਗਲੇ ਬੰਨੇ। ਹੋ ਲੈਂਦੇ ਤੇਰਾ ਵਿਆਹ ਉਧਰ, ਫੇਰ ਤੈਨੂੰ ਪਤਾ ਲੱਗੂਗਾ।
ਨਹੀਂ ਤੇ ਜੇ ਵਿਆਹ ਹੋ ਗਿਆ ਤਾਂ ਚਪੇੜਾਂ ਹੀ ਮਾਰਨ ਜਾਣਾ ਇੱਕ ਦੂਜੇ ਨੂੰ।
ਨੀ ਮੈਂ ਤੇ ਆਪਣੇ ਆਪ ਨੂੰ ਚਪੇੜਾਂ ਨਹੀਂ ਆਖਿਆ, ਤੈਨੂੰ ਆਖਿਆ ਵਾ। ਫੇਰ ਦੱਸੂ ਤੈਨੂੰ ਪਿੰਦਰ ਪਤਾ।
ਉਹ ਤੇਰਾ ਥੋੜੀ ਬੋਲਦੀ ਹੈ, ਅਗਲੇ ਜੀ ਜੀ ਕਰਦੀ ਹੈ।
ਬੜੀ ਘੱਟ ਆ, ਜੀ ਜੀ ਕਰਦੀ ਆ। ਉਹਦੇ ਭਰਜਾਈ ਨਾਲ ਲੜ ਕੇ ਆਉਂਦੀ, ਜੀ ਜੀ ਕਰਦੀ ਆ।
ਤੇ ਭਰਜਾਈ ਕਿਹੜਾ ਘੱਟ ਆ?
ਕੀ ਨੀ ਘੱਟ ਉਹਦੇ ਚ, ਦੱਸ ਨਾ ਮੈਨੂੰ ਪਹਿਲਾਂ। ਸਮਿਆਂ ਨਾਲ ਚੰਗੀ ਆ ਉਹ, ਫਿਰ ਵੀ ਸਾਡੇ ਘਰ।
ਆ ਵੇਖ ਲੈ ਭਾਈਆ, ਪਿੰਦਰ ਦਾ ਗੁੱਸਾ ਹੁਣ ਮੇਰੇ ਤੇ ਕੱਢੀ ਜਾਣ ਡਈ ਆ।
ਤੇਰੇ ਤੇ ਨਾ ਕੱਢਦਾ, ਹੋਰ ਮੈਂ ਗੁਆਂਢੀਆਂ ਨਾਲ ਕੱਢਾਂ?
ਨਹੀਂ, ਤੂੰ ਤੂੰ ਇੱਕ ਦਿਨ ਜਾਨੀ ਆ, ਹਾਂ, ਤੇਰੇ ਦੁਆਲੇ ਕਦਾ ਹੋਣਾ ਉਹਨੇ? ਉਹ ਮੇਰੀ ਰਹਿੰਦੀ ਰੋਜ਼ ਆ।
ਇਹ ਬੜੀ ਘੱਟ ਈ, ਇਹਦੀ ਜ਼ੁਬਾਨ ਵੀ ਏਡੀ ਲੰਬੀ ਆ।
ਅੱਛਾ।
ਇਹ ਵੇਖਣ ਨੂੰ ਲੱਗਦੀ ਆ ਵੀ ਬੋਲਦੀ ਨਹੀਂ ਆ।
ਠੀਕ ਆ।
ਹਾਂ।
ਚੱਲ ਮੈਨੂੰ ਦੋ ਪੈਸੇ, ਮੈਂ ਸਰਵਿਸ ਕਰਾ ਕੇ ਆਵਾਂ।
ਦੇਣੀ ਤੈਨੂੰ, ਤੇਰੀ ਸਰਵਿਸ ਨੂੰ ਲੱਗੇ ਟਰੈਕਟਰ ਨੂੰ ਤੇ ਸਰਵਿਸ ਨੂੰ ਲੱਗੇ ਅੱਗ। ਮੇਰੇ ਕੋਲ ਹੈ ਨਹੀਂ ਪੈਸੇ ਅੱਜ ਕੋਈ।
ਸੰਦੀਪ ਦੇ ਕਿੱਥੇ ਪੈਸੇ ਰੱਖੇ ਆ ਇਹਨੇ?
ਦੱਸੋ ਕਿੱਥੇ ਰੱਖੇ, ਮੈਂ ਲਿਆਵਾਂ।
ਦੇਣੀ ਇਹਨੂੰ ਪੈਸੇ ਮੈਂ, ਇਹ ਤੇ ਪੈਸਿਆਂ ਦੇ ਆਊ ਲਾਈ ਜਾਂਦਾ ਫਿਰ ਫੜ ਫੜ ਕੇ। ਹੈਂ, ਪੈਸੇ ਇੱਕ ਵੀ ਰਹਿਣ ਦਿੰਦਾ ਘਰੇ? ਕਦੀ ਮੈਂ ਸਰਵਿਸ ਸਕੂਟਰੀ ਦੀ ਕਰਾਉਣ ਚੱਲਿਆ ਈ, ਕਦੀ ਮੈਂ ਕਰਾਉਣ ਚੱਲਿਆ ਟਰੈਕਟਰ ਦੀ, ਕਦੀ ਇਹਦਾ ਮੈਂ ਫਲਾਣ ਪਵਾਉਣਾ, ਕਦੀ ਮੈਂ ਮੂੰਹ ਦਾ ਫੇਸ਼ੀਅਲ ਕਰਵਾਉਣਾ, ਕਦੀ ਮੇਰੇ ਹੇਅਰ ਵੇਖੀ ਵੱਡੇ ਹੋ ਗਏ ਆ। ਮੈਂ ਤੇ ਆਪਣੇ ਹੇਅਰ ਨੂੰ ਕਰਵਾ, ਪੈਸਾ ਇੱਕ ਵੀ ਘਰੇ ਰਹਿਣ ਦਿੱਤਾ ਇਹਨੇ?
ਗੱਲ ਸੁਣ ਮੇਰੀ, ਹਾਂ, ਗੱਲਾਂ ਤਾਂ ਬੜੀਆਂ ਕਰਦੇ, ਮੈਂ ਸੁਣ ਡਿਆ ਵਾਂ। ਹੁਣ ਇੱਕ ਸਰਵਿਸ ਟਰੈਕਟਰ ਦੀ ਕਰਾਉਣੀ, ਦੂਜੀ ਤੇਰੀ ਬਾਂਹ ਦੀ ਕਰਾਉਣੀ, ਤੇ ਤਾਂ ਪੱਕੀ ਲੱਗੀ ਰਹਿਣਾ।
ਜਿੱਧਰ ਕਰਾਵੇਂਗਾ ਨਾ ਉਧਰ ਪਹਿਲਾਂ ਤੇ ਜਾ ਸਰਵਿਸ ਮੁੜ ਕੇ ਕਰਵਾ ਲਈ। ਪਹਿਲਾਂ ਪਿੰਦਰ ਨੂੰ ਪੁੱਛ ਕੇ ਮੇਰੀ ਨਾਲ ਦੀ ਨੂੰ ਕਿਉਂ ਕੁੱਟੇ।
ਮੈਨੂੰ ਕੀ ਲੋੜ ਆ ਜੇ ਮੈਂ ਤੁਹਾਡੇ ਕੋਈ ਗੱਲ ਨਹੀਂ ਸੁਣੀ ਦੋਵਾਂ ਦੀ?
ਗੱਲ ਸੁਣੀ ਨਹੀਂ, ਸੁਣ ਕੇ ਤੇ ਆ।
ਮੈਂ ਕੀ ਸੁਣਨਾ?
ਨਹੀਂ, ਇਹਦਾ ਇਰਾਦਾ ਹੋਣਾ ਵੀ ਅੱਗੇ ਮੈਂ ਖਾਧੇ ਆ ਤੇ ਹੁਣ ਤੈਨੂੰ ਖਾ ਲਾ।
ਆਹੋ, ਇਹ ਵੀ ਗੱਲ ਆ ਤੇ।
ਤੂੰ ਕੋਈ ਜ਼ਿਆਦਾ ਹੀ ਨਹੀਂ ਬੋਲਦੀ ਹੁਣ ਸਾਡੇ ਘਰ ਆਣ ਕੇ, ਹਨਾ? ਉੱਥੇ ਵੀ ਏਦਾਂ ਹੀ ਬੋਲਦੀ ਹੋਣੀ, ਤਾਂ ਇਹ ਭਰਜਾਈ ਕੋ ਗਾਲਾਂ ਖਾਨੀ।
ਭਰਜਾਈ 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 ਮਸ਼ਹੂਰ ਕੀਤੀ ਤੂੰ। ਮੈਂ ਵੀ ਰਹਿਣਾ ਚਾਰ ਦਿਨ ਉੱਥੇ, ਭਲਾ ਕਿਹੜੀ ਭਰਜਾਈ ਹੈ?
ਜਾ ਰਹਿ ਕੇ ਘਰ ਦਾ ਕੰਮ ਨਾ ਕੋਈ ਵੀ ਕਰੀ, ਵੈਸੇ ਵਿਹਲਾ ਰਹਿਣਾ। ਅੱਜ ਪਿੰਦਰ ਨੇ ਵੀ ਮਿਹਣਾ ਮਾਰਿਆ ਈ।
ਹੁਣ ਇਹ ਮੈਂ ਪਹਿਲੀ ਵਾਰ ਗਿਆ, ਵਿਹਲਾ ਤੇਰੇ ਕਰਦਾ ਨਹੀਂ।
ਨਹੀਂ, ਅੱਜ ਪਿੰਦਰ ਨੇ ਮਿਹਣਾ ਮਾਰਿਆ, ਫਿਰ ਤੁਸੀਂ ਕੁਝ ਕਰ ਨਹੀਂ ਸਕਦੇ।
ਕਰ ਲਾਂ, ਕੋਈ ਗੱਲ ਨਹੀਂ। ਉਹ ਤੈਨੂੰ ਓਦਾਂ ਹੱਸਦੀ ਹੋਣੀ, ਤੂੰ ਗੁੱਸੇ ਖੋਰ ਤੇ ਹੈਗੀ ਆ।
ਹੱਸਦੀ ਆ, ਗੁੱਸੇ ਖੋਰ ਆ ਮੈਂ, ਉਹ ਨੀ ਗੁੱਸੇ ਖੋਰ ਹੈਗੀ।
ਚੱਲ ਕੋਈ ਨਹੀਂ, ਲੜੀ ਤੇਰੇ ਨਾਲ ਮੇਰੇ ਨਾਲ ਉਹਦੀ।
ਆਹੋ, ਇਹੋ ਗੱਲ ਕਰ ਛੱਡੀ, ਲੜੀ ਤੇਰੇ ਨਾਲ ਮੇਰੇ ਨਾਲ ਚੋਰੀ ਲੜੀ ਆ।
ਚੱਲ ਮੈਂ ਚੱਲਿਆ ਬਾਹਰ ਤੇ ਮੈਨੂੰ ਪੈਸੇ ਦੇ ਦੇ, 5000 ਰੁਪਈਆ ਦੇ ਦੇ।
ਜਾ, ਮੈਂ ਨੀ ਦੇਣਾ ਕੋਈ ਪੈਸਾ, ਜਾ ਚੱਲ ਜਾ ਮੇਰੇ ਲਾਗੋਂ। ਇੱਕ ਬਨੇ ਉਹ ਪਿੰਦਰ ਮੈਨੂੰ ਸਤਾਉਂਦੀ ਆ, ਹੈਂ? ਜੇ ਰਾਣੀ ਹੁਣ ਹਟ ਗਿਆ ਤੇ ਪਿੰਦਰ ਸਤਾਉਣ ਡੈ ਪਈ ਆ ਹੁਣ ਮੈਨੂੰ।
ਨਹੀਂ, ਜੇ ਭਾਈ ਨੇ ਸਰਵਿਸ ਕਰਾਉਣੀ ਆ ਤੇ ਉਹ ਆਪਣੇ ਟਰੈਕਟਰ ਦੀ ਕਰਾਉਣੀ ਆ ਤੇ ਤੂੰ ਪੈਸੇ ਦੇ।
ਪਹਿਲਾਂ ਮੇਰੀ ਗੱਲ ਸੁਣ, ਮੈਂ ਪੈਸੇ ਵੀ ਦੇ ਦੂੰਗੀ। ਹੈਂ, ਪਹਿਲਾਂ ਮੇਰੀ ਗੱਲ ਸੁਣ, ਉਹ ਰਾਣੀ ਨਾ ਬਣਾਉਣ ਡੈ ਪਏ, ਪਿੰਦਰ ਨੂੰ ਸਾੜਾ ਪੈ ਗਿਆ ਵੀ ਇਹਦੇ ਨੀ ਬਣ ਕਿਉਂ ਡੈ ਪਈ।
ਤੂੰ ਤੇ ਪੈਸਿਆਂ ਤੇ ਨਾਗਣ ਬਣ ਕੇ ਬੈਠੀ ਆ।
ਦੱਸ ਹੁਣ ਮੈਂ ਕੀ ਕਰਾਂ? ਤੂੰ ਵੀ ਉਦੋਂ ਨੀ ਲੈਣੀ ਨਾ ਵੀ ਬਣਾ ਕੇ ਰੱਖਿਆ ਕਰੋ।
ਤੂੰ ਕੁਝ ਨਾ ਕਰ, ਆਪਣੀ ਬਾਂਹ ਫੜ ਜਿਹੜੀ ਤੜਾ ਕੇ ਆਈ ਆ ਉੱਧਰੋਂ।
ਚੰਗਾ ਜਾ ਜਾ, ਤੂੰ ਹੀ ਉਹਨਾਂ ਦੀਆਂ ਹੀ ਆਂ। ਕਦੀ ਤੂੰ ਪਿੰਦਰ ਦੀ ਬਣ ਜਾਂਦੀ ਆਂ, ਕਦੀ ਤੂੰ ਰਾਣੀ ਦੀ ਬਣ ਡੈ ਪੈਂਦੀ ਆਂ। ਆਪਣੀ ਭੈਣ ਦੀ ਨਾ ਬਣੀ ਕਦੇ ਵੀ।
ਹਾਂ, ਕੀ ਮੈਂ ਕਿਹਾ ਹੁਣ ਅਸੀਂ ਆ ਤੇ ਗਏ ਫੇਰ ਇੱਧਰ ਨੂੰ ਹੀ ਹੁਣ ਦੱਸਣ ਵਾਸਤੇ।
ਤੇ ਦੱਸਣਾ ਤੇ ਪੈਣਾ ਸੀ ਇਹਨਾਂ ਨੂੰ।
ਹੁਣ ਦੱਸਣਾ ਕੀ ਆ? ਹੁਣ ਰਾਣੀ ਨੂੰ ਮੈਂ ਕਿੱਦਾਂ ਦੱਸੂਗੀ ਵੀ ਇੰਨੀਆਂ ਗੱਲਾਂ ਮਾਤਾ ਤੇਰੀ ਨੇ ਕੀਤੀਆਂ ਵਾ।
ਨਹੀਂ, ਦੱਸਣੀਆਂ ਜ਼ਰੂਰੀ ਆ।
ਤੇ ਜਦੋਂ ਹੁਣ ਆਏ ਆ ਤੇ ਉਹਨਾਂ ਨੇ ਪੁੱਛਣਾ ਵਾ ਤੇ ਦੱਸਣਾ ਨੀ ਫਿਰ? ਦੱਸਣੀਆਂ ਤੇ ਪੈਣੀਆਂ ਹੀ ਆ ਗੱਲਾਂ।
ਤੇ ਕੋਈ ਨਹੀਂ, ਅਜੇ ਸਬਰ ਰੱਖ, ਅਜੇ ਵਰੀਣਾ ਹੋ ਲੈਣ ਦੇ, ਕਿਉਂਕਿ ਰਾਣੀ ਨੇ ਸਾਰਾ ਦਿਨ ਕੰਮ ਕਰਨਾ, ਇੰਨੀ ਗਾੜੀ ਹੋ ਕੇ ਹੁਣ ਕੰਮ ਕਰਨੇ ਆ ਤੇ ਕੁੜੀ ਨੂੰ ਹੁਣੇ ਹੀ ਜਾ ਕੇ ਅਸੀਂ ਟੈਨਸ਼ਨ ਪਾ ਦੇਣੀ ਆ।
ਆਹੋ। ਪਰ ਉਹਨਾਂ ਨੂੰ ਕਿਹੜਾ ਅਸੀਂ ਫੋਨ ਕੀਤਾ ਵੀ ਅਸੀਂ ਗਏ ਆ ਕਿ ਨਹੀਂ ਗਏ ਹਜੇ, ਚਲੋ।
ਇਹ ਦੱਸਣਾ ਹੀ ਨਹੀਂਗਾ।
ਆਹੋ।
ਅਸੀਂ ਵੀ ਕਹਿਣਾ ਵੀ ਅਸੀਂ ਨਹੀਂ ਗਏ ਅਜੇ ਤੇ ਕੋਈ ਨਹੀਂ ਜਾਵਾਂਗੇ, ਠੀਕ ਨੀ?
ਅੱਛਾ। ਉਧਰੋਂ ਪਿੰਦਰ ਨੇ ਆ ਜਾਣਾ ਲਾਗੇ ਸਾਡੇ।
ਪਿੰਦਰ ਦੇ ਕਿਤੇ ਕੰਨੀ ਆਵਾਜ਼ ਨਾ ਪਾ ਦੀ, ਤੈਨੂੰ ਮੈਂ ਦੱਸਾਂ। ਪਿੰਦਰ ਨੂੰ ਕੋ ਚਲ ਗਈ ਗੱਲ ਤੇ ਫਿਰ ਤੇ ਚਲ ਗਈ ਸਾਰੀ।
ਫਿਰ ਤੇ ਕੁੜੀ ਦੇ ਕੰਨੀਂ ਪੈ ਜਾਣੀ ਰਾਣੀ ਦੀ ਵੀ ਗੱਲ।
ਪਰ ਮੇਰਾ ਤੇ ਆਪਣਾ ਮੂੰਹ ਉਤਰਿਆ, ਮੈਨੂੰ ਤੇ ਆਪ ਟੈਨਸ਼ਨ ਪਈ ਆ।
ਤੇ ਤੂੰ ਟੈਨਸ਼ਨ ਲੈ ਹੀ ਨਾ ਇਸ ਗੱਲ ਦੀ, ਤੂੰ ਚੁੱਪ ਹੀ ਰਵੀਂ, ਠੀਕ ਨੀ? ਮੇਰੇ ਤਾਂ ਪਈ ਆ ਅੱਖਾਂ 'ਚ ਹਵਾ ਹੁਵਾ ਪਈ ਆ ਤੇ ਮੈਂ ਲੱਗਾ ਹੀ ਇੱਥੇ ਧੁੱਪੇ ਬਹਿਣ। ਤੇ ਤੂੰ
ਆ ਧੁੱਪੇ ਬਹਿਣ ਲੱਗੇ ਤੇ ਫਿਰ ਮੈਂ ਵੀ ਬਾਹਰੇ ਬਹਿ ਜਾਂਦੀ, ਮੈਨੂੰ ਕੀ ਆ।
ਉਹਨਾਂ ਨੇ ਕਹਿਣਾ ਵੀ ਇਹ ਦੋਵੇਂ ਬਾਹਰ ਬਹਿ ਗਏ, ਖਰਿਆ ਕੀ ਗੱਲ ਵਾ। ਤੂੰ ਚੱਲ ਜਾ ਅੰਦਰ ਜਾ ਕੇ ਚਾਹ ਪਾਣੀ ਪੀ।
ਫੇਰ ਉਹਨਾਂ ਮੈਨੂੰ ਗੱਲਾਂ ਪੁੱਛਣੀਆਂ, ਮੈਂ ਦੱਸ ਕੀ ਕਰਾਂ ਹੁਣ, ਤੁਸੀਂ ਆ ਜਾਓ ਉੱਥੇ ਨਾਲ ਹੀ।
ਤੂੰ ਆਖੀ ਮੈਂ ਗਈ ਨੀ ਗੀ, ਅਸੀਂ ਜਾਵਾਂਗੇ, ਕੋਈ ਨਹੀਂ ਜਾਵਾਂਗੇ ਕਹਿ। ਟਾਲ ਮਟੋਲ ਗੱਲ ਕਰ ਦਈਦੀ ਹੁੰਦੀ ਆ ਕਿ ਤੇਰੇ ਕੋਲ ਦੱਸ ਇੰਨੀ ਉਦਾਂ ਗੱਲਾਂ ਕਰਦੀ ਆ ਤੇ ਕੀ ਗੱਲ ਤੇਰੇ ਕੋਲ ਇਹ ਪਰਦੇ ਨਹੀਂ ਪਾਇਆ ਜਾ ਸਕਦਾ?
ਲੈ ਭੂਆ ਜੀ ਵੀ ਆ ਹੀ ਗਏ ਹੋ। ਮੈਂ ਚਾਹ ਕਹਿਣ ਡਈ ਸੀ ਕਿ ਕੱਲੀ ਨੇ ਪੀਣੀ ਆ ਤੇ ਚੱਲ ਹੁਣ ਦੁੱਧ ਵੱਧ ਪਾ ਲੈਂਦੀ ਆ। ਭੂਆ ਜੀ ਵੀ ਆ ਹੀ ਗਏ ਆ। ਭੂਆ ਜੀ ਵੱਲ ਦੇਖਦੀ ਆ।
ਹਾਏ, ਮੈਨੂੰ ਤੇ ਨਾ ਪੈਰ ਰੱਖਣਾ ਵੀ ਬੜਾ ਭਾਰਾ ਲੱਗਣ ਡਿਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ। ਹਾਏ ਮੇਰੀਏ ਭੋਲੀਏ ਭਾਬੀਏ, ਕੀ ਮੈਂ ਦੱਸਾਂ ਹੁਣ ਆਪਣੀ ਭਤੀਜੀ ਨੂੰ। ਭਾਬੀ, ਤੂੰ ਤਾਂ ਕਹਿੰਦੀ ਹੁੰਦੀ ਮੈਂ ਆਪਣੀ ਧੀ ਤੋਰਨੀ ਆ, ਸੋਹਣਾ ਵਿਆਹ ਕਰਨਾ, ਸਭ ਕੁਝ ਤੂੰ ਚੰਗਾ ਕੀਤਾ, ਪਰ ਅੱਜ ਤੈਨੂੰ ਇਹ ਗੱਲ ਦਾ ਨਹੀਂ ਪਤਾ ਵੀ ਤੇਰੀ ਧੀ ਨਾਲ ਕੀ ਹੋਣ ਡਿਆ ਵਾ। ਅੱਜ ਤੇਰੀ ਧੀ ਦੀ ਸੱਸ ਨੇ ਕਿੱਥੋਂ ਤੱਕ ਸਾਨੂੰ ਤਲਾਕ ਤੱਕ ਗੱਲਾਂ ਦੱਸ ਦਿੱਤੀਆਂ। ਭਾਬੋ ਰਾਣੀਏ, ਤੈਨੂੰ ਇਹ ਨਹੀਂ ਪਤਾ ਕਿ ਮੇਰੀ ਧੀ ਦਾ ਡੇਰਾ ਫਿਰ ਇਸੇ ਘਰ 'ਚ ਹੀ ਹੋ ਜਾਣਾ ਵਾ। ਮੈਂ ਕਿੱਦਾਂ ਕੁੜੀ ਨੂੰ ਦੱਸਾਂ ਗੱਲਾਂ।
ਭੂਆ ਜੀ, ਕੀ ਗੱਲ ਹੋ ਗਈ? ਕਿਉਂ ਰੋਣ ਡੇ ਭੂਆ ਜੀ?